ਅੱਜ ਦਿਨ ਐਤਵਾਰ ਆ ਭਰਾਵੋ, ਦਿਨ ਐਤਵਾਰ ਨੂੰ ਸਾਰੇ ਸ਼ੋਰੂਮ ਦੀ ਸਫਾਈ ਤਕਰੀਬਨ ਸਾਰੀ ਟੀਮ ਕਰਦੀ ਆ। ਸਾਡਾ ਇਹ ਕੰਮ ਤੁਹਾਨੂੰ ਕਿਵੇਂ ਲੱਗਿਆ, ਜਰੂਰ ਕਮੈਂਟ ਕਰਕੇ ਦੱਸਿਓ। ਆਹ ਦੇਖੋ, ਸਾਰੀਆਂ ਸਫਾਈਆਂ ਹੋ ਰਹੀਆਂ ਗੀਆਂ, ਮੈਟ ਵਗੈਰਾ ਕੱਢ ਕੇ ਬਾਹਰ ਲਾਏ ਹੋਏ ਆ। ਇੱਧਰ ਆ ਦੇਖੋ, ਮੈਟ ਵਗੈਰਾ ਸਫਾਈ ਹੋ ਰਹੀ ਆ। ਤੇ ਦੂਜੇ ਨੰਬਰ ਤੇ ਤੁਹਾਨੂੰ ਟਰੈਕਟਰ ਵੀ ਦਿਖਾਉਣਾ ਚਾਹੁੰਦੇ, ਕਾਫੀ ਗਿਣਤੀ 'ਚ ਟਰੈਕਟਰ ਲੱਗੇ ਹੋਏ ਆ ਭਰਾਵੋ। ਆਹ ਟਰੈਕਟਰ ਦੀ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਆ ਨੌਂ ਸੌ ਸੱਠ ਦੀ। ਦੇਖੋ, ਸੱਠ ਹਾਰਸ ਪਾਵਰ ਆ, ਕਨੋਪੀ ਵਗੈਰਾ ਲੱਗੀ ਆ। ਕਿਸੇ ਭਰਾ ਨੇ ਨੌਂ ਸੌ ਸੱਠ ਲੈਣਾ ਹੋਵੇ ਟਰੈਕਟਰ, ਦੋ ਹਜ਼ਾਰ ਸੋਲਾਂ ਸਤਾਰਾਂ ਮਾਡਲ ਆ, ਸੋਲਾਂ ਪਤਾ ਨਹੀਂ ਸਤਾਰਾਂ, ਪੰਜਾਬ ਨੰਬਰ, ਹਜੇ ਨਾਲ ਦੇ ਟਾਇਰ ਟੂਰ ਆ, ਹਜੇ ਤੱਕ ਕਲੱਚ ਵਾਲਾ ਜੋੜ ਵੀ ਨਹੀਂ ਖੁੱਲਿਆ ਭਰਾਵੋ। ਇੰਨਾ ਕੁ ਨਵਾਂ ਟਰੈਕਟਰ ਆ ਫਾਸਟ ਪਾਰਟੀ ਦਾ। ਕਿਸੇ ਭਰਾ ਨੇ ਲੈਣਾ ਹੋਵੇ, ਰੇਸ ਕਰੀ ਮਾੜੀ ਰੇਸ। ਦੇਖੋ ਕਿੰਨਾ ਨਵਾਂ ਟਰੈਕਟਰ ਆ ਭਰਾਵੋ, ਸੱਠ ਹਾਰਸ ਪਾਵਰ ਆ। ਇਹ ਫਗਾਰਾ ਤਾਂ ਨਹੀਂ ਹੁੰਦਾ ਕਿ ਉਹ ਸਲੈਂਸਰ ਸਾਇਲੈਂਟ ਲੱਗਿਆ ਹੁੰਦਾ। ਘੰਟੇ ਕਿੰਨੇ ਚੱਲੇ ਦੇਖੀ?
ਘੰਟੇ ਦਿਖਾਈ ਨਹੀਂ ਰਹੇ ਮੀਟਰ ਯਾਰ।
ਇੱਕ ਮਿੰਟ, ਘੰਟੇ ਵੀ ਦਿਖਾਉਣੇ ਤੁਹਾਨੂੰ, ਜੁੜੇ ਰਹੋ। ਦੇਖੀਏ ਸੁੱਚ ਲਾ ਕੇ।
ਸੋਚਣਾ ਲੱਗੀ ਹੋਈ।
ਬਾਰਾਂ ਸੌ ਤੇ ਕੁਛ ਘੰਟੇ ਚੱਲਿਆ ਹੋਇਆ ਟਰੈਕਟਰ ਆ ਭਰਾਵੋ, ਬਾਰਾਂ ਸੌ ਤੇ ਕੁਛ ਘੰਟੇ। ਦੇਖੋ ਕਿੰਨਾ ਨਵਾਂ ਟਰੈਕਟਰ ਆ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤਾਂ ਵੜੈਚ ਟਰੈਕਟਰ ਜਿਹਦੇ ਸ਼ੋਰੂਮ ਤੇ ਆ ਕੇ ਟਰੈਕਟਰ ਲੱਗ ਚੁੱਕਿਆ ਹੈਗਾ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਇਹ ਟਰੈਕਟਰ ਆ ਕੇ ਲੱਗ ਚੁੱਕਿਆ ਹੈਗਾ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਅੱਜ ਭਰਾਵੋ ਬਹੁਤ ਟਰੈਕਟਰ ਹੋਰ ਲੱਗ ਜਾਣਗੇ, ਕਿਉਂ ਸ਼ੋਰੂਮ ਦੀ ਸਾਰੀ ਸਫਾਈ ਹੋ ਰਹੀ ਹੈ। ਇੱਧਰ ਲੱਗੇ ਪਏ ਆ ਸੀਰੇ ਅੱਗੇ ਸਫਾਈ ਕਰਨ ਸਾਰੇ। ਆ ਦੇਖੋ, ਮੈਟ ਵਗੈਰਾ ਬਾਹਰ ਕੱਢ ਕੇ ਲਾਤੇ, ਸਾਰੇ ਸ਼ੋਰੂਮ ਦੀ ਸਫਾਈ ਹੋ ਕੇ ਕਾਫੀ ਮਾਲ ਅੱਜ ਨਵਾਂ ਹੋਰ ਲੱਗ ਜੂ ਵੜੈਚ ਟਰੈਕਟਰ 'ਚ। ਤੇ ਟਰੈਕਟਰ ਲਾਉਣ ਮੇਲੇ ਦੇ ਨਾਂ ਤੇ ਆਪਾਂ ਭਰਾਵੋ ਕਾਰੋਬਾਰ ਚਲਾਇਆ ਹੋਇਆ, ਸਾਰੇ ਟਰੈਕਟਰਾਂ ਤੇ ਲੋਨ ਹੋ ਜੂ। ਦੇਖੋ ਸਵਰਾਜ ਟਰੈਕਟਰ ਕਿੰਨੀ ਗਿਣਤੀ 'ਚ ਖੜੇ ਆ। ਜਰੂਰ ਵੀਡੀਓ ਨੂੰ ਅੱਗੇ ਸਾਂਝਾ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ, thank you.